SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ Punjab ਦੇ ਮੌਜੂਦਾ ਹਾਲਾਤਾਂ ਬਾਰੇ ਗੱਲ ਕਰਦੇ ਹਾਂ ਜੀ। ਹੁਣ ਸਥਿਤੀ ਕੀ ਹੈ ਇਸ ਵੇਲੇ ਹੜ੍ਹਾਂ ਦੇ ਬਾਰੇ ਚ ਜਾਣਕਾਰੀ ਜ਼ਰੂਰ ਦਿਓ ਜੀ।
ਦੇਖੋ ਜੀ, Punjab ਦੇ ਹਾਲਾਤ ਤਾਂ ਨਾਜ਼ੁਕ ਹੀ ਹੈ ਜੀ। ਇਸ ਵੇਲੇ ਤੱਕ Punjab ਦੇ ਅੱਠ ਜ਼ਿਲ੍ਹਿਆਂ ਦੇ ਵਿੱਚ ਤੇ ਤੇਰਾਂ ਸੌ ਤੋਂ ਵੱਧ ਪਿੰਡ ਆ ਜਿਹੜੇ ਉਹ ਡੁੱਬ ਚੁੱਕੇ ਆ। Punjab ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਸਵੇਰ ਤੱਕ ਸਿਰਫ ਹੜ੍ਹਾਂ ਦੀ ਗੱਲ ਚੱਲਦੀ ਆ। Punjab ਇਹ ਗੱਲ ਸੱਚੀ ਹੈ ਜੀ ਕਿ ਡੁੱਬਿਆ ਪਿਆ। Punjab ਨੂੰ ਕੌਣ ਬਚਾਊ, ਇਸ ਗੱਲ ਦਾ ਫਿਕਰ ਲੱਗਾ ਰਹਿੰਦਾ। Punjab ਦੇ ਲੋਕ ਇਸ ਵੇਲੇ ਪੰਜਾਹ ਹਜ਼ਾਰ ਦੇ ਕਰੀਬ ਲੋਕ ਇਸ ਵੇਲੇ ਛੱਤਾਂ ਦੇ ਉੱਤੇ ਬੈਠੇ ਆ। Punjab ਇਸ ਵੇਲੇ ਟੁੱਟਿਆ ਪਿਆ, ਪਰ ਇਸ ਦੇ ਬਾਵਜੂਦ Punjab ਦੇ ਲੋਕ ਆ ਜਿਹੜੇ ਉਹ ਇਸ ਗੱਲ ਦੇ ਵੱਲ ਕੇਂਦਰਤਾ ਧਿਆਨ ਵੀ ਭਾਈ ਅਸੀਂ ਬਾਬੇ ਨਾਨਕ ਦੀ ਮਿਹਰ ਦੇ ਨਾਲ ਕਿਸ ਤਰੀਕੇ ਨਾਲ ਹਾਲਾਤ ਨੂੰ ਚੀਰਨਾ, ਹਾਲਾਤ ਨੂੰ ਪਾਰ ਕਰਨਾ। ਪਰ ਗੱਲ ਇਹ ਜੀ ਕਿ Punjab ਦੇ ਵਿੱਚ ਐਤਕੀ ਦਾ ਹੜ੍ਹ ਆ ਜਿਹੜਾ ਉਹ ਸਭ ਤੋਂ ਵੱਡਾ ਹੜ੍ਹ ਆ। ਐਤਕੀ ਦਾ ਹੜ੍ਹ ਆ ਜਿਹੜਾ ਉਹ ਸਭ ਤੋਂ ਮਾਰੂ ਹੜ੍ਹ ਆ, ਕਿਉਂਕਿ ਉੱਨੀ ਸੌ ਅਠਾਸੀ ਵਾਲਾ ਹੜ੍ਹ ਆ ਜਿਹੜਾ ਉਹਨੂੰ ਵੀ ਅਸੀਂ ਪਾਰ ਕਰ ਲਿਆ, ਕਿਉਂਕਿ ਹਾਲਾਤ ਇਹੋ ਜਿਹੇ ਬਣ ਗਏ ਆ ਵੀ ਉਦੋਂ ਗਿਆਰਾਂ ਲੱਖ ਤੇ ਵੀਹ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀਗਾ ਤੇ ਹੁਣ ਤੱਕ ਆ ਜਿਹੜਾ ਉਹ ਸਾਢੇ ਪੰਦਰਾਂ ਲੱਖ ਕਿਊਸਕ ਤੋਂ ਵੱਧ ਪਾਣੀ ਛੱਡਿਆ ਗਿਆ। ਮਤਲਬ ਇਹ ਜੀ ਕਿ Punjab ਦੇ ਵਿੱਚ ਹਾਲਾਤ ਬਦਤਰ ਹੋਏ ਪਏ ਆ। ਪਰ ਗੱਲ ਇਹ ਜੀ ਕਿ ਇਸ ਵੇਲੇ ਪਸ਼ੂ ਰੁੜ ਰਹੇ ਆ। ਹੁਣ ਤੱਕ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਜੀ, ਤੀਹ ਤੋਂ ਵੱਧ ਲੋਕਾਂ ਦੀ, ਤੇ ਹਾਲੇ ਪਤਾ ਨਹੀਂ ਹੋਰ ਕੀ ਕੀ ਆਪਾਂ ਦੇਖਣਾ ਹੈਗਾ। ਤੇ ਹੁਣ ਤੱਕ ਅਹ, ਸੈਂਕੜੇ ਪਸ਼ੂ ਆ ਜਿਹੜੇ ਉਹ ਮੁੱਕ ਗਏ ਆ। ਹੁਣ ਤੱਕ ਦਰਜਨਾਂ ਦੀ ਗਿਣਤੀ ਦੇ ਵਿੱਚ ਘਰ ਡਿੱਗ ਪਏ ਆ। ਤਿੰਨ ਲੱਖ ਏਕੜ ਫਸਲ ਆ ਜਿਹੜੀ ਉਹ ਹੁਣ ਤੱਕ ਬਰਬਾਦ ਹੋ ਚੁੱਕੀ ਆ। ਤੇ ਇਹ ਇਸ ਵੇਲੇ ਦਾ ਮਾਹੌਲ ਚੱਲ ਰਿਹਾ ਜੀ। ਪਰ ਲਗਾਤਾਰ ਹੋਰ ਵੀ ਪਾਣੀ ਛੱਡਿਆ ਜਾ ਰਿਹਾ ਤੇ ਇਹ ਵੀ ਪਤਾ ਲੱਗਾ ਜੀ ਕਿ ਸਾਰੀ ਰਾਤ ਪੂਰੇ Punjab ਦੇ ਵਿੱਚ ਮੀਂਹ ਪੈਂਦਾ ਰਿਹਾ, ਉਧਰ ਹਿਮਾਚਲ ਦੇ ਵਿੱਚ ਵੀ ਲਗਾਤਾਰ ਮੀਂਹ ਪਈ ਗਿਆ। ਇਹੋ ਜਿਹੇ ਹਾਲਾਤ ਬਣੇ ਪਏ ਆ। ਬਾਬਾ ਮਿਹਰ ਕਰੇ ਹੁਣ ਤੇ। ਪਰ ਇਹ ਹੈ ਜੀ ਕਿ ਬਹੁਤ ਹੀ ਇਸ ਵੇਲੇ ਖਤਰਨਾਕ ਸਥਿਤੀ ਬਣੀ ਪਈ ਆ, ਬਹੁਤ ਹੀ ਇਸ ਵੇਲੇ ਦਿਲ ਝੰਜੋੜਵੀਂ ਸਥਿਤੀ ਬਣੀ ਪਈ ਆ ਵੀ ਆਹ Punjab ਦੇ ਵਿੱਚ ਹੋਈ ਕੀ ਜਾਂਦਾ ਤੇ ਹੋਰ Punjab ਦੇ ਵਿੱਚ ਹੋਰ ਕੀ ਕੀ ਹੋਣਾ ਬਾਕੀ ਆ। ਰਾਜਨੀਤਿਕ ਲੋਕ ਡਰਾਮੇਬਾਜ਼ੀ ਕਰੀ ਜਾਂਦੇ ਆ, ਸਧਾਰਨ ਲੋਕ ਜਿਹੜੇ ਕਿ ਸੇਵਾਦਾਰ ਆ ਉਹ ਇੱਕ ਦੂਜੇ ਦੀ ਸੇਵਾ ਕਰੀ ਜਾਂਦੇ ਆ। ਪਰ ਇਸ ਹਾਲਾਤ ਦੇ ਵਿੱਚ ਸਿਰਫ ਤੇ ਸਿਰਫ Punjabi Punjabi ਦੀ ਮਦਦ ਕਰ ਰਿਹਾ, ਆਮ Punjabi Punjabi ਦੀ ਮਦਦ ਕਰ ਰਿਹਾ, ਹੋਰ ਕੋਈ ਮਦਦ ਵਾਸਤੇ ਨਹੀਂ ਅੱਗੇ ਆ ਰਿਹਾ। ਜੇ ਆਪਾਂ ਕਹਿ ਲਈਏ ਵੀ ਸਿਆਸਤਦਾਨਾਂ ਨੇ ਬਹੁਤ ਮਦਦ ਕੀਤੀ ਹੈ, ਉਹ ਚਲੋ ਵਕਤੀ ਤੌਰ ਦੇ ਉੱਤੇ ਉਹ ਆਪਦੀਆਂ ਵੋਟਾਂ ਦੇ ਖਾਤਰ ਕਰੀ ਜਾਂਦੇ, ਅਸੀਂ ਆਹ ਵੀ ਕੀਤਾ, ਅਸੀਂ ਆਹ ਵੀ ਕਰ ਰਹੇ ਹਾਂ, ਅਸੀਂ ਉਹ ਵੀ ਕੀਤਾ, ਆਹ ਵੀ ਕਰ ਰਹੇ ਹਾਂ। ਪਰ ਗੱਲ ਇਹ ਜੀ ਕਿ ਲੋਕ ਹੀ ਲੋਕਾਂ ਦੀ ਮਦਦ ਕਰ ਰਹੇ ਆ, ਹੋਰ ਕੋਈ ਐਡੀ ਵੱਡੀ ਗੱਲ ਨਹੀਂ ਕਰ ਰਿਹਾ। ਰਾਜਨੀਤਿਕ ਲੋਕ ਇੱਕ ਦੂਜੇ ਨੁਕਸ ਕੱਢੀ ਜਾਂਦੇ ਆ, ਉਹ ਭਿੜੀ ਜਾਂਦੇ ਆ, ਲੜੀ ਜਾਂਦੇ ਆ, ਇਹਨਾਂ ਦੇ ਕਰਕੇ ਹੜ੍ਹ ਆਏ, ਇਹਦੇ ਕਰਕੇ ਐਂ ਹੋਇਆ, ਆਹ ਕੁਛ ਚੱਲੀ ਜਾਂਦਾ। ਪਰ ਲੋਕ ਇਸ ਵੇਲੇ ਛੱਤਾਂ ਦੇ ਉੱਤੇ ਬੈਠੇ ਆ, ਲੋਕ ਇਸ ਵੇਲੇ ਸੜਕਾਂ ਦੇ ਫੁੱਟਪਾਥਾਂ ਤੇ ਬੈਠੇ ਆ, ਲੋਕਾਂ ਨੇ ਆਪਣੇ ਪਸ਼ੂਆਂ ਦੇ ਸੰਗਲ ਵੱਢ ਦਿੱਤੇ ਆ, ਲੋਕਾਂ ਨੇ ਇਹ ਗੱਲ ਕੀਤੀ ਜੀ ਕਿ ਅਸੀਂ ਦੂਜੇ ਦੇ ਲਈ ਜੋ ਕੁਝ ਕਰ ਸਕਦੇ ਉਹ ਕਰੀਏ। ਸੋ ਇਸ ਵੇਲੇ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਜਿਹੜਾ ਕੁਝ ਸਾਨੂੰ ਆਮ ਤੌਰ ਦੇ ਉੱਤੇ ਦੇਖਣ ਨੂੰ ਨਹੀਂ ਮਿਲਦਾ। ਇੱਕ ਪਾਸੇ ਸਿਦਕ, ਸੇਵਾ, ਸੁਰਤੀ ਸਭ ਕੁਝ ਆ, ਦੂਜੇ ਪਾਸੇ ਡਰਾਮਾ, ਰਾਜਨੀਤੀ, ਪਖੰਡਬਾਜ਼ੀ ਇਹ ਵੀ ਹੈਗਾ। ਪਰ ਇਹ ਹੈ ਜੀ ਕਿ ਇਹ ਹੜ੍ਹ ਪਹਿਲਾਂ ਵੀ ਆਉਂਦੇ ਸੀ, ਲੋਕ ਗਰੀਬ ਪਹਿਲਾਂ ਵੀ ਮਰਦੇ ਸੀ, ਲੋਕ ਅੱਜ ਵੀ ਮਰ ਰਹੇ ਆ। ਲੋਕਾਂ ਨੂੰ ਬਚਾਉਣ ਵਾਲਾ ਪਹਿਲਾਂ ਵੀ ਕੋਈ ਨਹੀਂ ਹੁੰਦਾ ਸੀ, ਲੋਕਾਂ ਨੂੰ ਬਚਾਉਣ ਵਾਲਾ ਅੱਜ ਵੀ ਕੋਈ ਨਹੀਂ।
ਜੀ ਬਿਲਕੁਲ ਤੁਸੀਂ ਸਹੀ ਕਿਹਾ ਟਹਿਣਾ ਸਾਹਿਬ, ਭੁਗਤਣਾ ਤਾਂ ਆਮ ਲੋਕਾਂ ਨੂੰ ਪੈਂਦਾ ਹੈ ਤੇ ਇਹਨਾਂ ਹੜ੍ਹਾਂ ਨੇ ਬਾਕੀ ਸਾਰੇ ਮੁੱਦੇ ਜਿਹੜੇ ਆ ਉਹ ਪਿੱਛੇ ਕਰ ਦਿੱਤੇ, ਸਾਰੇ ਮੁੱਦੇ ਖਤਮ ਕਰਤੇ। Punjab ਦਾ, ਪੰਜਾਬੀਆਂ ਦਾ ਇਸ ਵੇਲੇ ਧਿਆਨ ਸਿਰਫ ਤੇ ਸਿਰਫ ਇਸ ਸਥਿਤੀ ਵੱਲ ਨੂੰ ਹੈ ਜੀ ਹੁਣ ਤਾਂ।
ਹਾਂ ਬਿਲਕੁਲ ਜੀ, ਦੇਖੋ ਇਸ ਤੋਂ ਵੱਡਾ ਮੁੱਦਾ ਕੋਈ ਹੋਰ ਹੈ ਹੀ ਨਹੀਂ, ਕਿਉਂਕਿ ਦੇਖੋ ਆਪਾਂ ਕਹਾਂਗੇ ਵੀ ਤਰਨ ਤਾਰਨ ਦੀ ਚੋਣ ਇੱਕ ਮੁੱਦਾ, ਇੱਕ ਫਲਾਣੀ ਪਾਰਟੀ ਦਾ ਮੁੱਦਾ, ਇੱਕ ਪਾਰਟੀ ਦਾ ਪ੍ਰਧਾਨ ਫਲਾਣਾ ਬਦਲਣ ਵਾਲਾ ਉਹਦਾ ਮੁੱਦਾ, ਇਹ ਸੁਖਬੀਰ ਸਿੰਘ ਬਾਦਲ ਦਾ ਮੁੱਦਾ, ਇਹ ਜੀ ਫਲਾਣਾ ਮੁੱਦਾ, ਉਹ ਮੁੱਦੇ ਤਾਂ ਬਹੁਤ ਨਿੱਕੇ ਆ, ਉਹ ਤਾਂ ਚਲੋ ਕਜੀਆ ਚੱਲੀ ਜਾਣਾ ਸਾਰੀ ਉਮਰ। ਪਰ ਗੱਲ ਇਹ ਜੀ ਕਿ ਜਿਹੜੀ ਆਹ ਗੱਲ ਆ ਨਾ, ਜਿਹੜੀ ਇਹੋ ਜਿਹੀ ਗੱਲ ਜਿਹੜੀ ਕਿ ਲੋਕਾਂ ਨੂੰ ਮਾਰਦੀ ਹੋਵੇ, ਲੋਕਾਂ ਨੂੰ ਆਰਥਿਕ ਤੌਰ ਤੇ ਤੋੜਦੀ ਹੋਵੇ, ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ। ਸੋ ਇਹ ਜੀ ਕਿ Punjab ਦੇ ਬਾਕੀ ਸਾਰੇ ਮੁੱਦਿਆਂ ਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਗਾ। Punjab ਦੇ ਲੋਕਾਂ ਦਾ ਧਿਆਨ ਸਿਰਫ ਇਸ ਗੱਲ ਦੇ ਵੱਲ ਆ, ਜਿਹੜੇ ਦੇਸ਼ ਦੁਨੀਆ ਦੇ ਵਿੱਚ ਵੀ ਬੈਠੇ Punjabi, ਵੀ ਭਾਈ ਸਾਡੇ Punjab ਦੇ ਵਿੱਚ ਪਾਣੀ ਕਿੱਥੋਂ ਤੱਕ ਆ ਗਿਆ, ਪਾਣੀ ਕਿਹੜੇ ਪਾਸੇ ਤੱਕ ਆ ਗਿਆ। ਜਦੋਂ ਖਬਰ ਆਉਂਦੀ ਹੈ ਵੀ ਰਾਤੋਂ ਰਾਤ ਇੰਨੇ ਸੌ ਪਿੰਡ ਹੋਰ ਡੁੱਬ ਗਏ, ਉਦੋਂ ਕਾਲਜਾ ਮੂੰਹ ਨੂੰ ਆਉਂਦਾ, ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ Punjabi ਕਿਉਂ ਨਾ ਬੈਠੇ ਹੋਣ। ਹੁਣ ਮੈਂ ਤੁਹਾਨੂੰ ਦੱਸਦਾ ਵੀ ਸਿਆਸੀ ਲੋਕਾਂ ਨੇ ਡਰਾਮੇਬਾਜ਼ੀ ਕਿਵੇਂ ਸ਼ੁਰੂ ਕੀਤੀ ਆ। ਲੰਘੇ ਕੱਲ੍ਹ ਰਵਨੀਤ ਬਿੱਟੂ ਨੇ ਗੱਲਾਂ ਕਹੀਆਂ ਜਿਹੜੀਆਂ, ਉਹਦਾ ਉੱਤਰ ਹੋਰਾਂ ਨੇ ਜਿਹੜਾ ਦਿੱਤਾ ਉਹ ਹੈਰਾਨ ਕਰਦਾ। ਰਵਨੀਤ ਬਿੱਟੂ ਨੇ ਗੱਲ ਕਹੀ ਹੈ, ਕਹਿੰਦੇ ਜੀ Punjab ਦੀ ਸਰਕਾਰ, Punjab ਦਾ ਮੁੱਖ ਮੰਤਰੀ ਇਹਦੇ ਉੱਤੇ ਰਾਜਨੀਤੀ ਨਾ ਕਰੇ, ਆਪਾਂ ਨੂੰ ਲੋੜ ਆ ਤੇ ਆਪਾਂ ਨੂੰ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੱਕ ਪਹੁੰਚ ਕਰਨੀ ਚਾਹੀਦੀ ਆ, ਉੱਥੇ ਜਾ ਕੇ ਉਹਨਾਂ ਤੋਂ ਮਦਦ ਮੰਗਣੀ ਚਾਹੀਦੀ ਆ। ਉਹ ਕਹਿੰਦੇ ਜੀ ਜੇ ਹਰਿਆਣੇ ਨੂੰ ਪਾਣੀ ਦਿੱਤਾ ਹੁੰਦਾ ਉਦੋਂ ਆਪਾਂ, ਤੇ ਅੱਜ ਹਰਿਆਣਾ ਵੀ ਆਪਣੀ ਮਦਦ ਵਾਸਤੇ ਆਉਂਦਾ। ਤੇ ਇਸ ਵੇਲੇ ਆਪਾਂ ਨੂੰ ਜੇ ਮੋਦੀ ਸਾਹਿਬ ਨੇ ਜਾਂ ਕੇਂਦਰ ਦੀ ਸਰਕਾਰ ਨੇ ਸਿੱਧੀ Punjab ਦੀ ਮਦਦ ਦਾ ਐਲਾਨ ਕਰਤਾ, ਫੇਰ ਇਹ ਕਹਿਣਗੇ ਜੀ ਰਾਜਨੀਤੀ ਕਰਦੇ ਆ ਤੇ ਹੁਣ ਉੱਥੇ ਜਾ ਕੇ ਮਦਦ ਮੰਗਣੀ ਚਾਹੀਦੀ ਆ। ਨਹੀਂ ਮੰਗ ਸਕਦੇ ਤੇ ਭਾਈ ਸਾਨੂੰ ਨਾਲ ਲੈ ਕੇ ਤੁਰ ਪੈਣਾ ਚਾਹੀਦਾ। ਅਸਲ ਦੇ ਵਿੱਚ ਵੇਖੋ ਲੱਤ ਥੱਲਿਓਂ ਕੱਢਣ ਦੀ ਗੱਲ ਚੱਲ ਰਹੀ ਆ। ਕੀ ਮੋਦੀ ਸਾਹਿਬ ਨੂੰ ਦਿਸ ਨਹੀਂ ਰਿਹਾ? ਕੱਲ੍ਹ ਉਹਨਾਂ ਨੇ ਕੀਤਾ ਸੀਗਾ ਜੀ ਮਨ ਕੀ ਬਾਤ ਦਾ ਇੱਕ ਸੌ ਪੱਚੀਵਾਂ ਐਪੀਸੋਡ, ਉਹਦੇ ਵਿੱਚ ਉਹ ਕਹਿ ਰਹੇ ਆ ਕਿ ਅਲੱਗ ਅਲੱਗ ਰਾਜਿयों में बाढ़ की स्थिति से बड़ा नुकसान हुआ, हमारी फौज ने, हमारी देश ने ऐसे किया ऐसे किया। ਉਹਨਾਂ ਨੂੰ ਜਦੋਂ ਸਾਰਾ ਪਤਾ ਵੀ ਭਾਈ ਲੈਂਡ ਸਲਾਈਡਿੰਗ ਕਿੱਥੇ ਹੋਈ ਆ, ਮੀਂਹ ਕਿੱਥੇ ਪਿਆ, ਲੋਕ ਕਿੱਥੇ ਮਰੇ ਆ, ਲੋਕਾਂ ਦਾ ਕੀ ਕੀ ਨੁਕਸਾਨ ਹੋਇਆ, ਤੇ ਭਾਈ ਫਿਰ ਕੱਲੀ ਕੱਲੀ ਗੱਲ ਦਾ ਜ਼ਿਕਰ ਥੋੜ੍ਹੀ ਕੀਤਾ ਜਾ ਸਕਦਾ ਵੀ ਭਾਈ ਹੁਣ ਆਹ ਵੀ ਗੱਲ ਆ, ਹੁਣ ਆਹ ਵੀ ਗੱਲ ਆ।
ਜਦੋਂ ਤੁਹਾਨੂੰ ਦਿਸ ਰਿਹਾ ਤੇ ਭਾਈ ਤੁਸੀਂ ਫਿਰ ਮਦਦ ਕਰੋ। ਜੇ ਕਿਤੇ ਇਹੀ Punjab ਦੀ ਥਾਂ ਦੇ ਉੱਤੇ ਬਿਹਾਰ ਦੇ ਵਿੱਚ ਸਾਰਾ ਕੁਝ ਹੋਇਆ ਹੋਵੇ ਤੇ ਇੱਥੇ ਮੋਦੀ ਸਾਹਿਬ ਨੇ ਗੇੜੇ ਤੇ ਗੇੜਾ ਕੱਢੀ ਜਾਣਾ ਸੀਗਾ, ਕਿਉਂਕਿ ਬਿਹਾਰ ਦੇ ਵਿੱਚ ਚੋਣਾਂ, ਪਰ Punjab ਦੇ ਵਿੱਚ ਉਵੇਂ ਨਹੀਂ ਕਰ ਰਹੇ ਉਹ। ਲੋੜ ਇਸ ਵਕਤ Punjab ਨੂੰ ਵੱਡੇ ਪੈਕੇਜ ਦੀ ਆ। ਲੋੜ ਹੈਗੀ ਜੀ ਇਸ ਵੇਲੇ Punjab ਨੂੰ ਬਚਾਉਣ ਵਾਸਤੇ ਕੁਦਰਤੀ ਆਫਤ ਪੀੜਤ ਸੂਬਾ ਐਲਾਨਣ ਦੀ, ਕਿਉਂਕਿ ਉਹਨੂੰ ਫਿਰ ਉਦੋਂ ਪੈਸੇ ਮਿਲ ਸਕਦੇ ਆ। ਪਰ ਉਹਨਾਂ ਦਾ ਧਿਆਨ ਹਾਲੇ ਇਸ ਵੇਲੇ ਹੈ ਨਹੀਂ ਗਾ Punjab ਦੇ ਵੱਲ। ਹੋਰ ਜਿੰਨੀਆਂ ਮਰਜ਼ੀ ਗੱਲਾਂ ਕਰ ਲਓ, ਪਤਾ ਵੀ ਹੈ ਵੀ ਭਾਈ ਹੜ੍ਹ ਕਿੱਥੇ ਆਏ ਆ, ਮੀਂਹ ਕਿੱਥੇ ਬਹੁਤ ਪਿਆ, ਪਰ ਹਾਲੇ ਤੱਕ ਉਹਨਾਂ ਨੇ ਕੁਝ ਨਹੀਂ ਬੋਲਿਆ। ਤੇ ਉਹਨਾਂ ਦੇ Punjab ਦੇ ਜਿਹੜੇ ਚਹੇਤੇ ਨੇਤਾ ਉਹ ਇਹ ਕਰੀ ਜਾਂਦੇ ਵੀ ਭਾਈ ਆਪਾਂ ਨੂੰ ਜਾ ਕੇ ਮਿਲਣਾ ਚਾਹੀਦਾ, ਆਪਾਂ ਨੂੰ ਕਹਿਣਾ ਚਾਹੀਦਾ, ਆਪਾਂ ਨੂੰ ਐਂ ਕਰਨਾ ਚਾਹੀਦਾ, ਰਿਪੋਰਟ ਬਣਾ ਕੇ ਭੇਜਣੀ ਚਾਹੀਦੀ ਆ, ਉਹ ਆਹ ਗੱਲਾਂ ਕਰੀ ਜਾਂਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉੱਧਰ Punjab ਦੇ ਸਕੂਲਾਂ ਦੀਆਂ ਛੁੱਟੀਆਂ ਵੀ ਤਿੰਨ ਤਰੀਕ ਤੱਕ ਵਧਾ ਦਿੱਤੀਆਂ ਗਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ ਉਹ ਤਿੰਨ ਤਰੀਕ ਤੱਕ ਵਧ ਗਈਆਂ। Punjab ਦੇ ਵਿੱਚ ਹੁਣ ਤਿੰਨ ਤਰੀਕ ਤੱਕ ਬੱਚੇ ਜਿਹੜੇ ਉਹ ਸਕੂਲਾਂ ਦੇ ਵਿੱਚ ਨਹੀਂ ਜਾਣਗੇ। ਉਹਦੇ ਪਿੱਛੇ ਮੇਰਾ ਖਿਆਲ ਕਾਰਨ ਇਹ ਆ ਵੀ ਦੇਖੋ, ਜੇ ਮੰਨ ਲਓ ਸਕੂਲ ਲੱਗੇ ਹੋਏ, ਮੀਂਹ ਪਈ ਗਿਆ, ਕੋਈ ਛੱਤ ਦਾ ਨੁਕਸਾਨ ਹੋ ਗਿਆ, ਕੋਈ ਕੰਧ ਡਿੱਗ ਪਈ, ਕਿਸੇ ਅਧਿਆਪਕ ਦਾ, ਕਿਸੇ ਵਿਦਿਆਰਥੀ ਦਾ ਕੋਈ ਨੁਕਸਾਨ ਹੋ ਗਿਆ, ਤੇ ਗੱਲ ਫਿਰ ਸਰਕਾਰ ਤੇ ਆਉਣੀ ਆ। ਇਸ ਕਰਕੇ ਸਰਕਾਰ ਦੇ ਵੱਲੋਂ ਸਕੂਲ ਬੰਦ ਕੀਤੇ ਗਏ, ਜਿਹੜੇ ਪਹਿਲਾਂ ਤੀਹ ਅਗਸਤ ਤੱਕ ਬੰਦ ਸੀ, ਇਹਨਾਂ ਨੂੰ ਵਧਾ ਕੇ ਹੁਣ ਤਿੰਨ ਸਤੰਬਰ ਤੱਕ ਕਰ ਦਿੱਤਾ ਗਿਆ। ਅੱਜ ਆਪਾਂ ਪਹਿਲੀ ਸਤੰਬਰ ਨੂੰ ਗੱਲਬਾਤ ਕਰ ਰਹੇ ਹਾਂ, ਤਿੰਨ ਸਤੰਬਰ ਤੱਕ ਸਕੂਲ ਬੰਦ ਕਰ ਦਿੱਤੇ ਗਏ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ Punjab ਦੇ ਵਿੱਚ ਇਸ ਵੇਲੇ ਸੜਕਾਂ ਦੇ ਉੱਤੇ ਵੀ ਜਦੋਂ ਹੁਣ ਚਿੱਕੜ ਹੀ ਚਿੱਕੜ ਆ, ਜੇ ਕੱਲ੍ਹ ਨੂੰ ਕੋਈ ਹਾਦਸਾ ਹੋ ਜੇ, ਮੀਂਹ ਲਗਾਤਾਰ ਪਈ ਜਾਂਦਾ, ਇਸ ਕਰਕੇ ਸਰਕਾਰ ਇਹਨਾਂ ਗੱਲਾਂ ਤੋਂ ਬਚਣਾ ਚਾਹੁੰਦੀ ਆ। ਤੇ ਚਲੋ ਚੰਗੀ ਗੱਲ ਆ, ਬੱਚਿਆਂ ਦਾ ਭਵਿੱਖ ਆ ਜਿਹੜਾ, ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਉਹਦਾ ਵੱਧ ਖਿਆਲ ਕਰਨਾ ਚਾਹੀਦਾ। ਪਰ ਇਹ ਹੈ ਜੀ ਕਿ Punjab ਦੇ ਵਿੱਚ ਸਕੂਲ ਬੰਦ ਆ। ਉੱਦਾਂ ਇਹ ਹੈ ਜੀ ਕਿ ਜਿਹੜੇ ਸਰਹੱਦੀ ਖੇਤਰ ਦੇ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਜਿਹੜੇ ਟੀਚਰ ਨੇ ਉਹਨਾਂ ਨੂੰ ਵੀ ਕਿਹਾ ਗਿਆ ਜੀ ਅਲਰਟ ਤੇ ਰਹਿਣਾ। ਉਹਨਾਂ ਖੇਤਰਾਂ ਜਿਹੜੇ ਪੁਲਿਸ ਮੁਲਾਜ਼ਮ ਆ, ਜਿਹੜੇ ਉਹਨਾਂ ਦੇ ਸਿਹਤ ਕਰਮਚਾਰੀ ਆ, ਤੇ ਉਹਨਾਂ ਦੀਆਂ ਸਾਰਿਆਂ ਦੀਆਂ ਛੁੱਟੀਆਂ ਰੱਦ ਕੀਤੀਆਂ ਹੋਈਆਂ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਤਸੱਲੀ ਵਾਲੀ ਗੱਲ ਹੈ ਚਲੋ ਕਿ ਹੁਣ ਜਿਹੜਾ ਗਾਇਕ ਭਾਈਚਾਰਾ ਹੈ Punjab ਦਾ, ਉਹ ਵੀ ਕਹਿੰਦੇ ਅੱਗੇ ਆਏ, ਕਲਾਕਾਰਾਂ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਸ਼ੁਰੂ ਕਰ ਦਿੱਤੀ ਹੈ ਜੀ।
ਹਾਂ ਬਿਲਕੁਲ ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ ਇਹ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਇਹ ਇੱਕ ਚੰਗੀ ਗੱਲ ਹੈ, ਕਿਉਂਕਿ ਕਲਾਕਾਰ ਭਾਈਚਾਰਾ ਜਿਹੜਾ ਉਹ ਹੁਣ ਮਦਦ ਵਾਸਤੇ ਅੱਗੇ ਵਧਿਆ। ਉਹਦੇ ਵਿੱਚ ਮੈਂ ਹੁਣੇ ਰਿਪੋਰਟ ਪੜ੍ਹੀ ਆ, ਕਰਨ ਔਜਲਾ ਨੇ ਮੋਟਰ ਬੋਟ ਦੇਣ ਦਾ ਐਲਾਨ ਕੀਤਾ। ਗਿੱਪੀ ਗਰੇਵਾਲ ਨੇ ਅੱਜ ਕਈ ਟਰੱਕ ਆ ਜਿਹੜੇ ਤੇ ਉਹ ਭੇਜਣੇ ਆ ਪਸ਼ੂਆਂ ਦੇ ਚਾਰੇ ਦੇ, ਉਹਨੇ ਜਿਹੜਾ ਪਸ਼ੂਆਂ ਦਾ ਅਚਾਰ ਹੁੰਦਾ ਤੇ ਉਹਦੇ ਟਰੱਕ ਭਰ ਕੇ ਭੇਜਣੇ ਆ। ਉਧਰ ਨਿਮਰਤ ਖਹਿਰਾ ਦੀ ਟੀਮ ਦਾ ਕੱਲ੍ਹ ਮੈਨੂੰ ਮੈਸੇਜ ਆਇਆ ਸੀਗਾ, ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਹੈਗੀ ਜੀ ਨਿਮਰਤ ਫਾਊਂਡੇਸ਼ਨ, ਇਹਦੇ ਤਹਿਤ ਅਸੀਂ ਇਹ ਫੈਸਲਾ ਕੀਤਾ ਵੀ ਜਿਹੜੇ ਨਿਮਰਤ ਖਹਿਰਾ ਦੀ ਫਿਲਮ ਆ ਜਿਹੜੀ ਆ ਰਹੀ, ਜਿਹਦੀ ਫਿਲਮ ਜਿਹੜੀ ਤਿਆਰ ਹੋ ਰਹੀ ਆ, ਉਹਦੀ ਜਿਹੜੀ ਵੀ ਜਿੰਨੀ ਵੀ ਫੀਸ ਆ ਉਹ ਸਾਰੀ ਦੀ ਸਾਰੀ ਹੜ੍ਹ ਪੀੜਤਾਂ ਦੇ ਲੇਖੇ ਲਾਈ ਜਾਊਗੀ। ਇੰਦਰਜੀਤ ਨਿੱਕੂ ਨੇ ਕੱਲ੍ਹ ਤਰਨ ਤਾਰਨ ਦੇ ਵਿੱਚ ਸ਼ੋਅ ਲਾਇਆ, ਉਹਨੂੰ ਜਿੰਨੇ ਪੈਸੇ ਮਿਲੇ ਆ ਵੱਧ ਜਾਂ ਘੱਟ, ਉਹਨੇ ਪੈਸੇ ਉਹਨਾਂ ਨੂੰ ਦੇਣ ਦਾ ਐਲਾਨ ਕਰਤਾ। ਉਧਰ ਪਤਾ ਲੱਗਾ ਜੀ ਕਿ ਦਿਲਜੀਤ ਨੇ ਵੀ ਤੇ ਹੜ੍ਹ ਪੀੜਤਾਂ ਵਾਸਤੇ ਮਦਦ ਭੇਜੀ ਆ। ਸਰਤਾਜ ਨੇ ਪੰਜ ਸੌ ਕਿੱਟ ਰਾਸ਼ਨ ਦੀ ਭੇਜੀ ਆ। ਰੇਸ਼ਮ ਅਨਮੋਲ ਉੱਥੇ ਆ, ਉਹ ਵੀ ਬਹੁਤ ਮਦਦ ਕਰ ਰਿਹਾ। ਜਸਵੀਰ ਜੱਸੀ ਬਹੁਤ ਮਦਦ ਕਰ ਰਿਹਾ। ਹੋਰ ਵੀ ਬਹੁਤ ਸਾਰੇ ਕਲਾਕਾਰ ਜਿਹੜੇ ਮੇਰੇ ਚੇਤੇ ਦੇ ਵਿੱਚੋਂ ਸ਼ਾਇਦ ਕੋਈ ਵਿਸਰ ਵੀ ਜਾਵੇ, ਉਹ ਵੀ ਬਹੁਤ ਮਦਦ ਕਰ ਰਹੇ ਆ ਤੇ ਮਦਦ ਕਰਨੀ ਵੀ ਚਾਹੀਦੀ ਆ। ਕਿਉਂਕਿ ਆ ਦੇਖੋ, ਰਣਜੀਤ ਬਾਵਾ ਨੇ ਇਹ ਗੱਲ ਕਹੀ ਆ ਵੀ ਮੇਰੇ ਕੈਨੇਡਾ ਦੇ ਵਿੱਚ ਜਿਹੜੇ ਸ਼ੋਅ ਹੋਣ ਲੱਗੇ ਆ, ਉਹਦੇ ਵਿੱਚੋਂ ਜਿਹੜਾ ਪਹਿਲਾ ਹੀ ਸ਼ੋਅ ਆ ਉਹਦੀ ਸਾਰੀ ਕਮਾਈ ਹੜ੍ਹ ਪੀੜਤਾਂ ਦੇ ਲਈ। ਬੱਬੂ ਮਾਨ ਨੇ ਕਿਹਾ ਕਿ ਜਿਹੜਾ ਮੇਰਾ ਵਿੱਚ ਸ਼ੋਅ ਹੋਣਾ ਉਹਦੀ ਸਾਰੀ ਕਮਾਈ ਹੜ੍ਹ ਪੀੜਤਾਂ ਦੇ ਲਈ। ਸੋ ਇਸ ਤਰੀਕੇ ਦੇ ਨਾਲ ਬਈ ਸਾਰੀ ਮਦਦ ਕਰ ਰਹੇ ਹੁਣ ਤੇ ਕਰਨੀ ਵੀ ਚਾਹੀਦੀ, ਕਿਉਂਕਿ ਆਪਾਂ ਸਾਰਿਆਂ ਨੇ Punjab ਦਾ ਦਿੱਤਾ ਖਾਧਾ, Punjab ਦੇ ਵਿੱਚੋਂ ਸਭ ਕੁਝ ਮਿਲਿਆ, Punjab ਦਾ ਧੰਨਵਾਦ ਕਰਨਾ ਬਣਦਾ, Punjab ਨੂੰ ਬਚਾਉਣਾ ਚਾਹੀਦਾ। ਇਹ ਤਾਂ ਹੋ ਨਹੀਂ ਸਕਦਾ ਵੀ ਭਾਈ ਅਸੀਂ ਖਾਂਦੇ ਅਸੀਂ Punjab ਦੇ ਵਿੱਚੋਂ ਆ ਤੇ ਮਦਦ Punjab ਦੇ ਵਿੱਚ ਕੋਈ ਹੋਰ ਕਰਕੇ ਜਾਵੇ, ਇਹ ਤਾਂ ਪੋਸੀਬਲ ਨਹੀਂ ਹੈਗਾ। ਪਰ ਇਹ ਹੈ ਜੀ ਕਿ ਇਸ ਵੇਲੇ Punjabi Punjabi ਦੀ ਮਦਦ ਕਰਨ ਵਾਸਤੇ ਅੱਗੇ ਆਏ ਆ, ਬਹੁਤ ਚੰਗੀ ਗੱਲ ਆ, ਕਰਨੀ ਵੀ ਚਾਹੀਦੀ ਆ। ਸਿਆਸਤਦਾਨ ਆ ਜਿਹੜੇ, ਉਹਨਾਂ ਦੇ ਉੱਤੇ ਦੋਸ਼ ਵੀ ਲੱਗਦੇ ਵੀ ਭਾਈ ਇਹ ਕਿਸ਼ਤੀ ਦੇ ਵਿੱਚ ਆਪ ਪੰਜ ਜਣੇ ਬੈਠੇ ਹੁੰਦੇ ਆ ਤੇ ਦੋ ਲੋੜਵੰਦ ਬਿਠਾਉਂਦੇ ਆ, ਉਹ ਆਪਦਾ ਮਟਰ ਗਸ਼ਤੀਆਂ ਕਰਨ ਵੀ ਆਉਂਦੇ ਆ। ਸੋ ਲੋਕਾਂ ਦੇ ਦੋਸ਼ ਰਾਜਨੀਤਿਕ ਲੋਕਾਂ ਦੇ ਪ੍ਰਤੀ ਆ। ਪਰ ਇੱਕ ਗੱਲ ਹੋਰ ਆ, ਕੁਲਦੀਪ ਸਿੰਘ ਧਾਲੀਵਾਲ ਹੋਰੀਂ ਜਿਹੜੇ, ਉਹਨਾਂ ਨੂੰ ਅਸੀਂ ਬਹੁਤ ਮਿਹਨਤ ਕਰਦੇ ਇੱਥੇ ਦੇਖਿਆ ਹੁਣ ਤੱਕ। ਆਪਾਂ ਕਈ ਵਾਰੀ ਮਜ਼ਾਕ ਉਡਾ ਦਿੰਦੇ, ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ, ਉਹਨੂੰ ਟਮਾਟਰ ਕਹਿਤਾ, ਉਹਨੂੰ ਕੁਛ ਹੋਰ ਕਹਿਤਾ, ਪਰ ਉਹ ਬੰਦਾ ਦੇਖੋ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਉਹ ਲਗਾਤਾਰ ਡਟਿਆ ਹੋਇਆ। ਕਈ ਹੋਰ ਵਿਧਾਇਕ ਵੀ ਆ, ਕਈ ਮੰਤਰੀ ਵੀ ਆ, ਪਰ ਜਿਹੜੇ ਲੋਕ ਡਟੇ ਹੋਏ ਆ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਜੀ।
ਜੀ ਬਿਲਕੁਲ, ਪਰ ਰਾਜਨੀਤੀਵਾਨਾਂ ਨੇ ਤਾਂ ਨਾ ਜੀ ਹੱਦਾਂ ਟੱਪੀਆਂ ਪਈਆਂ ਨੇ ਇਹਨਾਂ ਮੌਕਿਆਂ ਤੇ, ਇਹਨਾਂ ਹਾਲਾਤਾਂ ਦੇ ਵਿੱਚ ਵੀ ਸਿਰਫ ਤੇ ਸਿਰਫ ਸਿਆਸਤ ਕਰ ਰਹੇ ਨੇ। ਕੋਈ ਕਿਸੇ ਨੂੰ ਕੁਝ ਕਹੀ ਜਾਂਦਾ, ਕੋਈ ਕਿਸੇ ਨੂੰ ਕੁਝ ਕਹੀ ਜਾਂਦਾ। ਪਤਾ ਨਹੀਂ ਇਹਨਾਂ ਨੂੰ ਇੰਨੀ ਸਮਝ ਨਹੀਂ ਕਿ ਸਿਆਸਤ ਤਾਂ ਬਾਅਦ 'ਚ ਵੀ ਹੋ ਸਕਦੀ ਹੈ, ਇਸ ਵੇਲੇ ਇਹਨਾਂ ਗੱਲਾਂ ਦੀ ਜ਼ਰੂਰਤ ਨਹੀਂ ਹੈ। ਉੱਧਰ ਰਵਨੀਤ ਸਿੰਘ ਬਿੱਟੂ ਉਹ ਭਗਵੰਤ ਮਾਨ ਹੋਰਾਂ ਨੂੰ ਹਦਾਇਤਾਂ ਦੇਈ ਜਾਂਦੇ, ਉਹ ਕਹਿੰਦੇ ਹੜ੍ਹ ਤੇ ਰਾਜਨੀਤੀ ਨਾ ਕਰੋ।
ਹਾਂ ਬਿਲਕੁਲ ਜੀ ਬਿਲਕੁਲ, ਉਹੀ ਮੈਂ ਤੁਹਾਨੂੰ ਜਿਵੇਂ ਗੱਲ ਕਹਿੰਦਾ ਸੀ ਨਾ, ਪਹਿਲਾਂ ਗੱਲ ਕੀਤੀ ਆ ਵੀ ਰਵਨੀਤ ਬਿੱਟੂ ਹੋਰਾਂ ਨੇ ਕਿਉਂ ਕਹੀ ਆ ਇਹ ਗੱਲ, ਕਿਉਂਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਆ ਕਿ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਚਾਹੀਦਾ। ਉਹ ਕਹਿੰਦੇ ਜੀ Punjab ਦੀ ਤਿੰਨ ਲੱਖ ਏਕੜ ਫਸਲ ਬਰਬਾਦ ਹੋ ਚੁੱਕੀ ਆ, Punjab ਦੇ ਵਿੱਚ ਬਹੁਤ ਖਤਰਨਾਕ ਮਾਹੌਲ ਬਣਿਆ ਪਿਆ ਤੇ ਸਾਨੂੰ ਜੀ ਇਸ ਵੇਲੇ ਮਦਦ ਚਾਹੀਦੀ ਆ ਆਰਥਿਕ ਤੌਰ ਦੇ ਉੱਤੇ ਸੱਠ ਹਜ਼ਾਰ ਕਰੋੜ ਰੁਪਈਆ। ਉਹਨਾਂ ਨੇ ਚਿੱਠੀ ਦੇ ਵਿੱਚ ਇਹ ਵੀ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਤੁਸੀਂ ਸਾਡੀ ਵੱਧ ਤੋਂ ਵੱਧ ਮਦਦ ਕਰੋ, ਅਸੀਂ Punjab ਦੇ ਵਿੱਚ ਕਿਸਾਨ ਨੂੰ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਇਆ ਦੇਣਾ ਚਾਹੁੰਦੇ ਹਾਂ, ਪਰ ਇਹ ਤਾਂ ਹੋ ਸਕਦਾ ਵੀ ਕੇਂਦਰ ਦੀ ਮਦਦ ਜੇਕਰ ਹੋਵੇ। ਹੁਣ ਤੁਸੀਂ ਦੇਖੋ ਨਾ, ਇਹ ਭਗਵੰਤ ਮਾਨ ਸਾਹਿਬ ਨੇ ਵੀ ਚਲੋ ਪਹਿਲਾਂ ਬੋਲ ਕੇ ਵੀ ਜਦੋਂ ਮੇਰੇ ਉਹ ਵੀਡੀਓ ਹੁਣ ਵਾਇਰਲ ਹੋ ਰਹੀਆਂ ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਵੀ ਅਸੀਂ ਕੇਂਦਰ ਦੇ ਮੂਹਰੇ ਕਿਉਂ ਜਾਈਏ, ਅਸੀਂ ਕੇਂਦਰ ਤੋਂ ਕਿਉਂ ਮੰਗੀਏ, ਸਾਡੇ ਕੋਲੇ ਡਿਜ਼ਾਸਟਰ ਮੈਨੇਜਮੈਂਟ ਵਾਲਾ ਬਹੁਤ ਫੰਡ ਪਿਆ। ਸੋ ਉਹਨਾਂ ਨੇ ਵੀ ਆਹ ਗੱਲਾਂ ਕਰ ਕੁਰ ਕੇ ਮੇਰਾ ਖਿਆਲ ਨਾਲ ਜਿਹੜੀ ਦੂਰੀ ਆ ਉਹ ਕ੍ਰੀਏਟ ਕੀਤੀ ਆ। ਹੁਣ ਉਹ ਜਦੋਂ ਪੈਸੇ ਮੰਗਦੇ ਆ ਤਾਂ ਵਿਰੋਧੀ ਆ ਜਿਹੜੇ ਉਹ ਨਾਲ ਦੀ ਨਾਲ ਪੁਰਾਣੀਆਂ ਵੀਡੀਓ ਚਲਾ ਦਿੰਦੇ ਆ ਵੀ ਆਹ ਦੇਖੋ ਜੀ ਤੁਸੀਂ ਤਾਂ ਕਹਿੰਦੇ ਸੀ ਸਾਨੂੰ ਲੋੜ ਕੋਈ ਨਹੀਂ ਗੀ, ਹੁਣ ਤੁਹਾਨੂੰ ਕੀ ਲੋੜ ਪੈ ਗਈ। ਸੋ ਆਹ ਕੁਛ ਚੱਲੀ ਜਾਂਦਾ। ਪਰ ਭਗਵੰਤ ਮਾਨ ਨੇ ਚਿੱਠੀ ਲਿਖੀ ਆ, ਉਧਰ ਰਾਜਾ ਵੜਿੰਗ ਇਹ ਗੱਲ ਕਹਿੰਦੇ ਜੀ ਕਿ ਇਹ ਮੈਨ ਮੇਡ ਮੈਨੇਜ ਜਿਹੜਾ ਫਲੱਡ ਆ, ਮੈਨ ਮੇਡ, ਉਹ ਕਹਿੰਦੇ ਜੀ ਜੇਕਰ ਸਰਕਾਰ ਨੇ ਅਗਾਊਂ ਪ੍ਰਬੰਧ ਕੀਤੇ ਹੁੰਦੇ ਤਾਂ ਅੱਜ ਵਾਲੇ ਹੜ੍ਹ ਨਾ ਆਉਂਦੇ। ਉਧਰ ਬੀਜੇਪੀ ਕਹੀ ਜਾਂਦੀ ਜੀ ਕਿ ਇਹਨਾਂ ਨੇ ਹੜ੍ਹ ਆਪ ਲਿਆਂਦੇ ਆ, ਉਧਰ ਅਕਾਲੀ ਦਲ ਵੀ ਕਹੀ ਜਾਂਦਾ, ਇਹ ਆਮ ਆਦਮੀ ਪਾਰਟੀ ਕਹੀ ਜਾਂਦੀ ਜੀ ਕਿ ਜਿਹੜਾ ਬੀਬੀਐਮਬੀ ਆ ਇਹ ਕੇਂਦਰ ਦੇ ਹੱਥਾਂ ਦੇ ਵਿੱਚ ਆ, ਇਹ ਆਪਦੀ ਮਰਜ਼ੀ ਮੁਤਾਬਕ ਪਾਣੀ ਛੱਡ ਦਿੰਦੇ ਆ, ਇਹ ਇਹਨਾਂ ਦੀਆਂ ਗਲਤੀਆਂ। ਸੋ ਦੇਖੋ ਇਹਨਾਂ ਦੇ ਵੱਲੋਂ ਤਾਂ ਉਹ ਕੁਝ ਹੀ ਕੀਤਾ ਜਾਣਾ ਜਿਹੜਾ ਕੁਝ ਇਹਨਾਂ ਨੂੰ ਆਉਂਦਾ। ਇਹਨਾਂ ਨੂੰ ਆਉਂਦਾ ਹੈਗਾ ਜੀ ਦੋਸ਼ ਕੇ ਦੋਸ਼ ਵਾਲਾ। ਇਹ ਹੁਣ ਵੀ ਉਹੀ ਕੰਮ ਦੇ ਵਿੱਚ ਲੱਗੇ ਪਏ ਆ, ਪਰ ਲੋਕ ਮਰ ਰਹੇ ਆ, ਲੋਕ ਡੁੱਬ ਰਹੇ ਆ, ਲੋਕ ਬਚਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਗੱਲ ਸਿਰਫ ਇੰਨੀ ਹੈ ਜੀ।
ਜੀ। ਤੇ ਹਰਸਿਮਰਤ ਕੌਰ ਬਾਦਲ ਹੋਰੀ ਕੀ ਕਹਿੰਦੇ ਨੇ ਜੀ?
ਹਰਸਿਮਰਤ ਕੌਰ ਬਾਦਲ ਗਏ ਸੀ ਜੀ ਮਾਨਸਾ ਦੇ ਵੱਲ, ਉਹਨਾਂ ਨੇ ਵੀ ਉੱਥੇ ਜਾ ਕੇ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਅਸੀਂ ਤੁਹਾਡੇ ਨਾਲ ਆ। ਉਹਨਾਂ ਨੇ ਵੀ ਹੜ੍ਹ ਪੀੜਤਾਂ ਦਾ ਹਾਲ ਚਾਲ ਪੁੱਛਿਆ, ਉਹਨਾਂ ਨੇ ਵੀ ਸਰਕਾਰ ਤੇ ਤਵਾ ਲਾਇਆ। ਉਹ ਕਹਿੰਦੇ ਜੀ ਕਿ ਇਸ ਵੇਲੇ ਸਰਕਾਰ ਨੇ ਕੁਛ ਨਹੀਂ ਕੀਤਾ, ਇਹ ਸਿਰਫ ਗੱਲਾਂ ਦਾ ਕੜਾਹ ਬਣਾਉਣ ਵਾਲੀ ਸਰਕਾਰ ਆ, ਤੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੁਹਾਡੀ ਹਰ ਪੀੜ ਨੂੰ ਅਸੀਂ ਆਪਦੀ ਪੀੜ ਮੰਨਦੇ ਹੁੰਦੇ ਸੀ। ਉਹਨਾਂ ਨੇ ਆਹ ਗੱਲਾਂ ਬਾਤਾਂ ਭਾਈ ਕਹੀਆਂ। ਸੋ ਗੱਲ ਫਿਰ ਉੱਥੇ ਆ ਕੇ ਮੁੱਕਦੀ ਆ, ਕਈ ਸਿਆਸਤਦਾਨ ਤਾਂ ਇਸ ਮੌਕੇ ਦੇ ਉੱਤੇ ਆਪਦੀ ਵਿੱਤੀ ਮਦਦ ਆਪਦੇ ਕੋਲੋਂ ਪੈਸੇ ਦੇ ਕੇ ਲੋਕਾਂ ਨੂੰ ਬਚਾਉਣ ਦੇ ਵਿੱਚ ਉਹਨਾਂ ਨੇ ਕਸਰ ਕੋਈ ਨਹੀਂ ਬਾਕੀ ਛੱਡੀ, ਤੇ ਕਈਆਂ ਨੇ ਸਿਰਫ ਭਾਈ ਡਰਾਮੇਬਾਜ਼ੀ ਕੀਤੀ ਆ। ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਤੁਹਾਡੇ ਲਈ ਬਹੁਤ ਕੁਛ ਕਰਾਂਗੇ, ਤੁਹਾਡੇ ਲਈ ਬਹੁਤ ਕੁਛ ਕੀਤਾ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਵੇਹਨੇ ਆ ਭਾਈ ਬਣਦੇ ਕੀ ਆ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਸਿਆਸਤਦਾਨ ਆ ਜਿਹੜੇ ਉਹ ਆਪਣੇ ਤੌਰ ਦੇ ਉੱਤੇ ਜੋ ਗੱਲਾਂ ਕਰਦੇ ਹੁੰਦੇ ਉਹ ਉਹੀ ਗੱਲਾਂ ਕਰ ਰਹੇ ਆ। ਇਹਨਾਂ ਨੂੰ ਆਉਂਦੀਆਂ ਵੀ ਇਹੀ ਗੱਲਾਂ, ਪਰ ਜਿਹੜੇ ਆਮ ਲੋਕ ਆ ਸਭ ਤੋਂ ਵੱਧ ਉਹ ਮਦਦ ਕਰ ਰਹੇ ਆ। ਜਦੋਂ ਲੋਕ ਪੀੜਤ ਲੋਕ ਆ ਜਿਹੜੇ ਉਹ ਆਪਦੇ ਮੋਢਿਆਂ ਦੇ ਉੱਤੇ ਆਪਦੀ ਪਿੱਠ ਦੇ ਉੱਤੇ ਰੇਤ ਦੀਆਂ ਬੋਰੀਆਂ ਰੱਖ ਕੇ ਤੇ ਬੰਨ ਬੰਨਣ ਦੀ ਕੋਸ਼ਿਸ਼ ਕਰਦੇ ਹੋਣ, ਤੇ ਫੇਰ ਇਉਂ ਲੱਗਦਾ ਵੀ ਭਾਈ ਸਰਕਾਰ ਨੇ ਜਾਂ ਕਿਸੇ ਵੀ ਸਰਕਾਰ ਨੇ ਕੀਤਾ ਕਰਾਇਆ ਕੁਝ ਨਹੀਂ ਗਾ, ਇਹ ਲੋਕ ਹੀ ਲੜਦੇ ਸਨ, ਲੋਕ ਹੀ ਲੜ ਰਹੇ ਆ, ਹੁਣ ਵੀ ਲੋਕ ਸਮੇਂ ਨਾਲ ਲੜ ਰਹੇ ਜੀ।
ਤੇ ਹੁਣ ਵੀ Punjab ਦੇ ਵਿੱਚ ਮੀਂਹ ਪੈ ਰਿਹਾ ਜੀ?
ਬਿਲਕੁਲ ਜੀ ਬਿਲਕੁਲ, ਇਸ ਵੇਲੇ ਵੀ Punjab ਦੇ ਵਿੱਚ ਮੀਂਹ ਪੈ ਰਿਹਾ। ਲੰਘੇ ਕੱਲ੍ਹ ਸਾਰਾ ਦਿਨ ਮੀਂਹ ਪਈ ਗਿਆ, ਲੰਘੀ ਰਾਤ ਸਾਰੀ ਮੀਂਹ ਪਈ ਗਿਆ, ਤੇ Punjab ਦੇ ਵਿੱਚ ਤਿੰਨ ਦਿਨ ਦਾ ਅਲਰਟ ਆ ਜੀ। Punjab ਦੇ ਵਿੱਚ ਤਿੰਨ ਦਿਨ ਦਾ ਅਲਰਟ ਜਾਰੀ ਕੀਤਾ ਗਿਆ ਵੀ ਇੱਥੇ ਮੀਂਹ ਵਾਧੂ ਪੈ ਸਕਦਾ, ਬਹੁਤ ਮੀਂਹ ਪੈ ਸਕਦਾ। ਸੋ Punjab ਦੇ ਵਿੱਚ ਜੇ ਮੀਂਹ ਪਈ ਗਿਆ ਤੇ ਬੰਨ੍ਹ ਜਿਹੜੇ ਬਚੇ ਆ ਉਹ ਵੀ ਟੁੱਟਣ ਦਾ ਖਤਰਾ, Punjab ਦੇ ਵਿੱਚ ਹਾਲਾਤ ਹੋਰ ਬਦਤਰ ਹੋਣ ਦਾ ਖਤਰਾ ਹੈਗਾ। ਸੋ ਵੇਖਦੇ ਭਾਈ ਬਾਬੇ ਦੇ ਉੱਤੇ ਹੁਣ ਤਾਂ ਡੋਰੀਆਂ ਵੀ ਕੀ ਬਣਦਾ, ਪਰ ਗੱਲ ਵੀ ਜਿਹੜਾ Punjab ਦੇ ਵਿੱਚ ਨੁਕਸਾਨ ਹੋ ਗਿਆ ਇਹ ਤਾਂ ਚਲੋ ਆਪਾਂ ਨੂੰ ਦਿਸ ਰਿਹਾ ਆ, ਪਾਣੀ ਚਲੋ ਹਫ਼ਤੇ ਬਾਅਦ ਦਸ ਦਿਨ ਤੱਕ ਲੱਥ ਜਾਣਾ, ਜਿਹੜਾ ਨੁਕਸਾਨ ਉਦੋਂ ਦਿਸਣਾ ਨਾ ਉਹ ਆਪਾਂ ਨੂੰ ਅੱਜ ਨਹੀਂ ਦਿਸ ਰਿਹਾ। ਅੱਜ ਤਾਂ ਆਪਣੇ ਕੋਲੇ ਤਿੰਨ ਕੰਮ ਆ ਨਾ, ਇੱਕ ਤਾਂ ਚਲੋ ਜਿਹੜੇ ਬੰਦੇ ਪਾਣੀ 'ਚ ਫਸੇ ਆ ਕਿਸ਼ਤੀ ਰਾਹੀਂ ਬਾਹਰ ਕੱਢ ਕੇ ਸੁੱਕੀ ਥਾਂ ਤੇ ਲਿਆਓ, ਪਸ਼ੂਆਂ ਨੂੰ ਚਾਰਾ ਪਾ ਦਿਓ, ਲੋਕਾਂ ਨੂੰ ਰੋਟੀ ਦੇ ਦਿਓ, ਅੱਜ ਤਾਂ ਤਿੰਨ ਕੰਮ ਹੀ ਆ। ਪਰ ਜਦੋਂ ਪਾਣੀ ਸੁੱਕ ਗਿਆ, ਬਿਮਾਰੀਆਂ ਕਿਹੜੀਆਂ ਕਿਹੜੀਆਂ ਫੈਲਣੀਆਂ, ਕਿੰਨੇ ਪਸ਼ੂ ਮਰ ਗਏ ਆ ਉਹ ਲੱਭਣੇ ਆ, ਕੀ ਕੀ ਕੁਝ ਵਿੱਚੋਂ ਵਹਿ ਗਿਆ ਉਹਦਾ ਪਤਾ ਨਹੀਂ ਲੱਗਣਾ, ਘਰ ਕਿੰਨੇ ਡਿੱਗ ਪਏ ਆ, ਕਿੰਨੇ ਘਰ ਹਾਲੇ ਡਿੱਗਣੇ ਆ ਇਹ ਵੀ, ਕਿਉਂਕਿ ਜਿਨ੍ਹਾਂ ਦੀਆਂ ਨੀਆਂ ਦੇ ਵਿੱਚ ਮਹੀਨਾ ਮਹੀਨਾ ਪਾਣੀ ਖੜਾ ਰਹੂਗਾ ਤਾਂ ਕਿਸੇ ਵੀ ਵੇਲੇ ਡਿੱਗ ਸਕਦੇ ਆ। ਜਿਹੜੇ ਲੋਕ ਮਰ ਗਏ ਉਹਨਾਂ ਦਾ ਪਰਿਵਾਰਾਂ ਨੂੰ ਕਿਵੇਂ ਮਦਦ ਕਰਨੀ ਆ। ਤਿੰਨ ਲੱਖ ਏਕੜ ਫਸਲ, ਮੁੱਖ ਮੰਤਰੀ ਸਾਹਿਬ ਆਪੇ ਗੱਲ ਕਹਿੰਦੇ ਆ, ਅਸੀਂ ਉਹਨਾਂ ਨੂੰ ਕਿਵੇਂ ਜਿਉਂਦਿਆਂ ਦੇ ਵਿੱਚ ਰੱਖਣਾ, ਅਸੀਂ ਕਿਵੇਂ ਉਹਨਾਂ ਨੂੰ ਕਾਬਲ ਬਣਾਉਣਾ, ਫਿਰ ਇੱਕ ਵਾਰੀ ਇਹਦੇ ਵੱਲ ਗੌਰ ਕਰਨੀ ਆ। ਸੋ ਨੁਕਸਾਨ ਤਾਂ ਹਾਲੇ ਗਿਣਤੀ ਮਿਣਤੀ ਹੋਣੀ ਆ, ਹਾਲੇ ਤਾਂ ਆਪਾਂ ਨੂੰ ਮੁੱਢਲੀ ਜਾਣਕਾਰੀ ਆ ਵੀ ਭਾਈ ਪਾਣੀ ਤੁਰਿਆ ਫਿਰਦਾ। ਜਦੋਂ ਪਾਣੀ ਨਾ ਤੁਰਦਾ ਹੋਇਆ ਤੇ ਪਾਣੀ ਐਵੇਂ ਨਾ ਦਿਸਦਾ ਹੋਇਆ, ਉਦੋਂ ਅਸਲ ਨੁਕਸਾਨ ਦਾ ਪਤਾ ਲੱਗਣਾ ਵੀ ਭਾਈ ਆਹ ਵੀ ਨੁਕਸਾਨ ਹੋਇਆ। ਸੋ ਇਹ ਹੈ ਜੀ ਕਿ ਨੁਕਸਾਨ ਬਹੁਤ ਵੱਡਾ ਹੋਇਆ, ਅਰਬਾਂ ਰੁਪਈਏ ਦਾ Punjab ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ, ਇਹ ਕਰੋੜਾਂ ਦੇ ਵਿੱਚ ਨਹੀਂ, ਹੁਣ ਤੱਕ ਅਰਬਾਂ ਦੇ ਵਿੱਚ ਪਹੁੰਚ ਗਿਆ ਜੀ।
ਜੀ ਬਿਲਕੁਲ, ਹੁਣ ਤਾਂ ਸੱਚੀ ਸਿਰਫ ਅਰਦਾਸਾਂ ਹੀ ਲੱਗਦਾ ਕਿ ਕੰਮ ਆਉਣਗੀਆਂ। ਸਮੁੱਚਾ Punjabi ਭਾਈਚਾਰਾ ਅਰਦਾਸ ਕਰੇ ਕਿ Punjab ਨੂੰ ਕਿਸੇ ਦੀ ਨਜ਼ਰ ਨਾ ਲੱਗੇ, Punjab ਇਹਨਾਂ ਹਾਲਾਤਾਂ ਦੇ ਵਿੱਚੋਂ ਬਾਹਰ ਨਿਕਲੇ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।